ਉਦੋਂ ਮੋਬਾਈਲ ਜਾਂ ਸੋਸ਼ਲ ਮੀਡੀਆ ਦਾ ਇੰਨਾ ਨਹੀਂ ਸੀਗਾ, ਜਾਦੂ ਸਿੱਖਣਾ ਵੀ ਬਹੁਤ ਔਖੀ ਕਲਾ ਸੀਗੀ। ਫਿਰ ਮੈਂ ਕਿਤਾਬਾਂ ਪੜ੍ਹੀਆਂ, ਜਿੱਥੋਂ ਵੀ ਕਿਤੋਂ ਮੈਨੂੰ ਜਾਦੂ ਦੇ ਬਾਰੇ ਕਿਤਾਬ ਮਿਲਦੀ, ਉਹ ਕਿਤਾਬਾਂ ਪੜ੍ਹ ਪੜ੍ਹ ਕੇ ਮੈਂ ਕੁਝ ਟ੍ਰਿਕ ਬਣਾਏ। ਮੈਂ ਜੀ ਹਰਿਆਣਾ, ਰਾਜਸਥਾਨ, ਨੇਪਾਲ ਵੀ ਸ਼ੋਅ ਕਰਿਆ ਮੈਂ ਇੱਕ ਕੰਪਨੀ ਦੀ ਮਸ਼ਹੂਰੀ ਵਾਸਤੇ, ਤੇ ਯੂਪੀ 'ਚ, ਤੇ ਪੰਜਾਬ 'ਚ ਤਾਂ ਲਗਭਗ ਹੀ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਮੈਂ ਪ੍ਰੋਗਰਾਮ ਕਰ ਚੁੱਕਿਆ। ਮੇਰੀ ਦੁਕਾਨ ਬਹੁਤ ਵਧੀਆ ਦੁਕਾਨ ਹੈ, ਰੇਤੇ ਬਜਰੀ ਸੀਮੈਂਟ ਦਾ ਕੰਮ ਹੈ, ਤਕੜਾ ਕੰਮ ਹੈ ਆਪਣਾ। ਇਹ ਮੈਂ ਇਹ ਸੌਂਕ ਦੇ ਤੌਰ ਤੇ ਕਰਦਾ ਹਾਂ। ਸਾਡੇ ਸਮਾਜ ਦੇ ਵਿੱਚ ਬਹੁਤ ਸਾਰਾ ਤਬਕਾ ਇਹੋ ਜਿਹਾ ਹੈ ਜਿਹੜਾ ਬਿਲਕੁਲ ਬੇਸਮਝ ਹੈ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ। ਉਹਨਾਂ ਦੇ ਆਰਥਿਕ ਤੇ ਮਾਨਸਿਕ ਲੁੱਟ ਬਹੁਤ ਜ਼ਿਆਦਾ ਹੁੰਦੀ ਹੈ।
ਦੋਸਤੋ, ਕਲਾ ਦੀਆਂ ਕਈ ਵੰਨਗੀਆਂ ਤੇ ਉਹਨਾਂ ਹੀ ਕਲਾ ਦੀਆਂ ਵੰਨਗੀਆਂ ਦੇ ਵਿੱਚੋਂ ਇੱਕ ਕਲਾ ਦੀ ਵੰਨਗੀ ਹੈ ਜਿਹੜੀ ਉਹ ਹੱਥ ਦੀ ਸਫਾਈ ਆ। ਆਮ ਤੌਰ ਦੇ ਉੱਤੇ ਜਿਸ ਨੂੰ ਆ ਜਿਹੜਾ ਅਸੀਂ ਜਾਦੂਗਰ ਸਮਝਦੇ ਆ, ਉਹ ਜੋ ਵੀ ਟ੍ਰਿਕ ਆ ਜਿਹੜੀ ਸਾਨੂੰ ਸਟੇਜ ਦੇ ਉੱਤੇ ਦਿਖਾਈ ਜਾਂਦੀ ਆ, ਉਹਦੇ ਪਿੱਛੇ ਕੋਈ ਵੀ ਆ ਜਿਹੜਾ ਉਹ ਚਿੱਟਾ ਜਾਂ ਕਾਲਾ ਜਾਦੂ ਨਹੀਂ ਹੁੰਦਾ ਗਾ, ਸਗੋਂ ਇੱਕ ਬੰਦੇ ਦੀ ਕਲਾ ਹੁੰਦੀ ਹੈ ਤੇ ਹੱਥ ਦੀ ਸਫਾਈ ਹੁੰਦੀ ਹੈਗੀ ਆ। ਭਾਵੇਂ ਬਹੁਤ ਸਾਰੇ ਲੋਕਾਂ ਦੇ ਲਈ ਇਹ ਕਿੱਤਾ ਜਿਹੜਾ ਉਹ ਰੁਜ਼ਗਾਰ ਦਾ ਸਾਧਨ ਆ, ਪਰ ਬਹੁਤ ਸਾਰੇ ਲੋਕਾਂ ਵਾਸਤੇ ਕਿਤੇ ਨਾ ਕਿਤੇ ਇਹ ਕਿੱਤਾ ਜਿਹੜਾ ਉਹ ਰੁਜ਼ਗਾਰ ਦੇ ਸਾਧਨ ਦੇ ਨਾਲ ਨਾਲ ਪੰਜਾਬ ਦੇ ਵਿੱਚ ਲੋਕਾਂ ਨੂੰ ਆ ਜਿਹੜਾ ਉਹ ਤਰਕ ਦੇ ਆਧਾਰ ਦੇ ਉੱਤੇ ਸੋਚਣ ਲਈ ਲਾਉਣਾ ਹੈਗਾ। ਸੋ ਇਹੀ ਕੰਮ ਆ ਜਿਹੜਾ ਉਹ ਸੁਖਦੇਵ ਮਲੂਕਪੁਰੀ ਜੀ ਕਰ ਰਹੇ ਨੇ, ਤਰਕਸ਼ੀਲ ਸੁਸਾਇਟੀ ਤੋਂ ਨੇ, ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹੁਣ ਤੀਕ ਆ ਜਿਹੜਾ ਕਿੱਥੇ ਕਿੱਥੇ ਇਹਨਾਂ ਨੇ ਪਰਫਾਰਮ ਕੀਤਾ, ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਰਿਹਾ, ਕੀ ਵਿਚਾਰਧਾਰਾ ਨੂੰ ਲੈ ਕੇ ਇਹ ਚੱਲ ਰਹੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸੁਖਦੇਵ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ ਸਰ।
ਜੀ ਸੁਖਦੇਵ ਜੀ, ਜਦੋਂ ਇਸ ਕਿੱਤੇ ਦੇ ਵਿੱਚ ਤੁਸੀਂ ਆਏ ਹੈਗੇ ਆ, ਕੀ ਦਿਮਾਗ ਦੇ ਵਿੱਚ ਵਿਚਾਰ ਸੀਗਾ, ਕੀ ਸੋਚ ਕੇ ਆ ਜਿਹੜਾ ਤੁਸੀਂ ਇਹੀ ਪੇਸ਼ਾ ਜਿਹੜਾ ਉਹ ਚੁਣਿਆ ਹੈਗਾ, ਜਾਂ ਇਸ ਤੋਂ ਇਲਾਵਾ ਵੀ ਕੋਈ ਹੋਰ ਕਿੱਤਾ ਕਰਦੇ ਹੋ?
ਇਸ ਤਰ੍ਹਾਂ ਜੀ, ਇਹ ਮੇਰਾ ਕਿੱਤਾ ਨਹੀਂਗਾ, ਇਹ ਮੇਰਾ ਸ਼ੌਂਕ ਹੈ ਵੈਸੇ ਮੇਰੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਹੈ, ਮੈਂ ਇਲੈਕਟ੍ਰੀਸ਼ੀਅਨ ਹਾਂ ਤੇ ਇਹ 1993 ਦੇ ਵਿੱਚ ਸਾਡੇ ਅਬੋਹਰ ਦੇ ਵਿੱਚ ਨਾ ਸ਼ੰਕਰ ਸਮਰਾਟ ਜਾਦੂਗਰ ਆਏ ਸੀ।
ਜੀ। ਜੀ। ਹਾਂ।
ਮੈਂ ਉਹਨਾਂ ਦਾ ਸ਼ੋਅ ਵੇਖਿਆ, ਸ਼ੋਅ ਵੇਖ ਕੇ ਤੇ ਮੈਨੂੰ ਐਂ ਲੱਗਿਆ ਵੀ ਇਹਨਾਂ 'ਚੋਂ ਕੁਛ ਨਾ ਕੁਛ ਮੈਂ ਕਰ ਸਕਦਾ। ਸੋ ਮੈਂ ਇਹਦੇ ਤੇ ਸਰਚ ਕਰਨੀ ਸ਼ੁਰੂ ਕੀਤੀ। ਉਦੋਂ ਮੋਬਾਈਲ ਜਾਂ ਸੋਸ਼ਲ ਮੀਡੀਆ ਦਾ ਇੰਨਾ ਨਹੀਂ ਸੀਗਾ, ਜਾਦੂ ਸਿੱਖਣਾ ਵੀ ਬਹੁਤ ਔਖੀ ਕਲਾ ਸੀਗੀ। ਫਿਰ ਮੈਂ ਕਿਤਾਬਾਂ ਪੜ੍ਹੀਆਂ, ਜਿੱਥੋਂ ਵੀ ਕਿਤੋਂ ਮੈਨੂੰ ਜਾਦੂ ਦੇ ਬਾਰੇ ਕਿਤਾਬ ਮਿਲਦੀ, ਉਹ ਕਿਤਾਬਾਂ ਪੜ੍ਹ ਪੜ੍ਹ ਕੇ ਮੈਂ ਕੁਝ ਟ੍ਰਿਕ ਬਣਾਏ, ਕੁਝ ਟ੍ਰਿਕ ਬਣਾ ਕੇ ਮੈਂ ਪਰਫਾਰਮ ਕੀਤੇ। ਹੌਲੀ ਹੌਲੀ ਪਰਫਾਰਮ ਕਰਦੇ ਕਰਦਿਆਂ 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 ਮੈਂ ਸਟੇਜ ਤੇ ਪਹੁੰਚ ਚੁੱਕਿਆ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਮੈਂ 93 ਤੋਂ ਲਾ ਲਓ ਤੁਸੀਂ, 95 ਵਿੱਚ ਮੇਰਾ Magic Academy of India Delhi ਹੈ ਜਿਹੜਾ, ਉਹਦੇ ਨਾਲ ਮੇਰਾ ਪੱਤਰ ਵਿਹਾਰ ਨਾਲ ਕੋਰਸ ਚੱਲਦਾ ਰਿਹਾ ਕੋਰਸ ਉਹਨਾਂ ਨਾਲ। ਤੇ ਉਸ ਤੋਂ ਬਾਅਦ 2001 ਦੇ ਵਿੱਚ ਮੈਂ ਸੁਸਾਇਟੀ ਨਾਲ ਜੁੜ ਗਿਆ ਤੇ ਸੁਸਾਇਟੀ ਨਾਲ ਜੁੜਨ ਕਾਰਨ ਤੇ ਜਿਹੜਾ ਮੇਰਾ ਜਾਦੂ ਦਾ ਫਲਾਅ ਸੀ, ਮਤਲਬ ਜ਼ਿਆਦਾ ਲੋਕਾਂ 'ਚ ਵਿਚਰਨ ਦਾ ਮੈਨੂੰ ਮੌਕਾ ਮਿਲਿਆ।
ਜੀ। ਹੁਣ ਤੀਕ ਕਿੰਨੇ ਕੁ ਥਾਵਾਂ ਦੇ ਉੱਤੇ ਜਿਹੜਾ ਪਰਫਾਰਮ ਕਰ ਚੁੱਕੇ ਹੋ ਤੁਸੀਂ?
ਮੈਂ ਜੀ ਹਰਿਆਣਾ, ਰਾਜਸਥਾਨ, ਨੇਪਾਲ ਵੀ ਸ਼ੋਅ ਕਰਿਆ ਮੈਂ ਇੱਕ ਕੰਪਨੀ ਦੀ ਮਸ਼ਹੂਰੀ ਵਾਸਤੇ, ਤੇ ਯੂਪੀ 'ਚ, ਤੇ ਪੰਜਾਬ 'ਚ ਤਾਂ ਲਗਭਗ ਹੀ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਮੈਂ ਪ੍ਰੋਗਰਾਮ ਕਰ ਚੁੱਕਿਆ ਚਰਖੀ ਸੁਸਾਇਟੀ ਦੇ ਨਾਲ ਰਲ ਕੇ, ਤੇ ਜਾਂ ਕਈ ਕੰਪਨੀਆਂ ਪ੍ਰਮੋਸ਼ਨ ਵਾਸਤੇ ਮੈਨੂੰ ਲੈ ਜਾਂਦੀਆਂ, ਉੱਥੇ ਵੀ ਮੈਂ ਪ੍ਰੋਗਰਾਮ ਕਰ ਚੁੱਕਿਆ ਜੀ।
ਅੱਛਾ, ਇਸ ਕੰਮ ਦੇ ਵਿੱਚੋਂ ਆ ਜਿਹੜਾ ਘਰ ਦਾ ਗੁਜ਼ਾਰਾ ਹੋ ਜਾਂਦਾ ਜਾਂ ਸਿਰਫ ਸ਼ੌਂਕ ਹੀ ਪੂਰਾ ਹੋ ਰਿਹਾ?
ਨਹੀਂ, ਇਸ ਤਰ੍ਹਾਂ ਜੀ ਮੈਂ ਘਰੋਂ ਤਾਂ ਠੀਕ ਆ, ਮੇਰੇ ਕੋਲ 10 ਕਿੱਲੇ ਪੈਲੀ ਹੈਗੀ ਹੈ।
ਠੀਕ ਹੈ।
ਬਾਕੀ ਮੇਰੀ ਦੁਕਾਨ ਬਹੁਤ ਵਧੀਆ ਦੁਕਾਨ ਹੈ, ਰੇਤੇ ਬਜਰੀ ਸੀਮੈਂਟ ਦਾ ਕੰਮ ਹੈ, ਤਕੜਾ ਕੰਮ ਹੈ ਆਪਣਾ। ਇਹ ਮੈਂ ਇਹ ਸ਼ੌਂਕ ਦੇ ਤੌਰ ਤੇ ਕਰਦਾ। ਪਹਿਲਾਂ ਮੈਂ ਬਿਲਕੁਲ ਫਰੀ ਕਰਦਾ ਸੀਗਾ, ਪੈਟਰੋਲ ਵੀ ਕੋਲੋਂ ਬਾਲਣਾ, ਸੁਸਾਇਟੀ ਦੇ ਪ੍ਰੋਗਰਾਮ ਮੈਂ ਕਰਦਾ ਰਿਹਾ। ਤੇ ਜਦੋਂ ਮੈਨੂੰ ਮਹੀਨੇ ਦੇ ਵਿੱਚ ਮੈਂ ਇੱਕ, ਦੋ, ਤਿੰਨ, ਚਾਰ ਪ੍ਰੋਗਰਾਮ ਦਾ ਫਰੀ ਕਰ ਸਕਦਾ ਸੀ, ਜਦੋਂ ਮੈਨੂੰ ਮਹੀਨੇ ਦੇ ਵਿੱਚ ਕੋਈ 10-10, 15-15 ਪ੍ਰੋਗਰਾਮ ਪੈਣ ਲੱਗੇ, ਫਿਰ ਮੈਂ ਕਿਹਾ ਵੀ ਇਹ ਨਹੀਂ ਸਰਨਾਗਾ, ਵੀ ਦੁਕਾਨ ਦਾ ਨੁਕਸਾਨ ਕਰਕੇ ਜਾਂ ਘਰੋਂ ਨੁਕਸਾਨ ਕਰਕੇ ਤੇ ਕੁਛ ਨਾ ਕੁਛ ਬਚਤ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਹੁਣ ਥੋੜ੍ਹੀ ਬਹੁਤੀ ਜੋ ਵੀ, ਬਾਕੀ ਇਹ ਆ ਵੀ ਡਿਮਾਂਡ ਕੋਈ ਨਹੀਂ ਰੱਖਦੇਗੇ, ਜੋ ਸੁਸਾਇਟੀ ਦੇ ਪ੍ਰੋਗਰਾਮ ਹੈ ਜੋ ਦੇ ਦੇਣ, ਜੋ ਵੀ ਦੇ ਦੇਣ, ਉਹ ਲੈ ਲੈਂਦੇ ਆ। ਜੇਕਰ ਨਾ ਵੀ ਦੇਣ ਤਾਂ ਪੱਲੋਂ ਪੈਸੇ ਕਰਕੇ ਵੀ ਜਿਹੜੇ ਪ੍ਰੋਗਰਾਮ ਜਿਹੜੇ ਨਾ ਲੋਕ ਸੇਵਾ ਦੇ, ਉਹ ਅਸੀਂ ਕਰ ਦਿੰਦੇ ਆ।
ਅਕਸਰ ਸਟੇਜ ਦੇ ਉੱਤੇ ਚੜ੍ਹਨ ਤੋਂ ਪਹਿਲਾਂ ਮਨਾਂ ਦੇ ਵਿੱਚ ਇੱਕ ਖਿਆਲ ਹੁੰਦਾ ਹੈ, ਕਿਸੇ ਵੀ ਖੇਤਰ ਦੇ ਵਿੱਚ ਜਾਣ ਤੋਂ ਪਹਿਲਾਂ ਆਪਣੇ ਦਿਮਾਗ ਦੇ ਵਿੱਚ ਇੱਕ ਵਿਚਾਰ ਹੁੰਦਾ, ਉਹੀ ਵਿਚਾਰ ਆ ਜਿਹੜਾ ਆਪਾਂ ਨੂੰ ਤੋਰਦਾ ਹੈਗਾ। ਤੁਹਾਨੂੰ ਅਜਿਹਾ ਕਿਹੜਾ ਵਿਚਾਰ ਆ ਜਿਹੜਾ ਇਸ ਕੰਮ ਦੇ ਵੱਲ ਆ ਜਿਹੜਾ ਉਹ ਤੋਰਦਾ ਹੈਗਾ? ਕੀ ਸੋਚ ਕੇ ਸਟੇਜ ਦੇ ਉੱਤੇ ਚੜ੍ਹਦੇ ਆ ਤੇ ਸਟੇਜ ਤੋਂ ਉਤਰਨ ਤੋਂ ਬਾਅਦ ਆ ਜਿਹੜਾ ਫੇਰ ਕੀ ਸੋਚਦੇ ਹੋ?
ਇਹ ਸਟੇਜ ਤੇ ਸੋਚ ਕੇ ਤਾਂ ਇਹੀ ਚੜ੍ਹਦੇ ਆ ਜੀ ਵੀ ਜਿਹੜੇ ਸਾਡੇ ਲੋਕ ਹੈ, ਮੈਂ ਬੜੇ ਲੋਕਾਂ ਦੇ ਵਿੱਚ ਵਿਚਰਦੇ ਵੇਖਿਆ, ਸਾਡੇ ਸਮਾਜ ਦੇ ਵਿੱਚ ਬਹੁਤ ਸਾਰਾ ਤਬਕਾ ਇਹੋ ਜਿਹਾ ਹੈ ਜਿਹੜਾ ਬਿਲਕੁਲ ਬੇਸਮਝ ਹੈ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ।
ਜੀ।
ਉਹਨਾਂ ਦੇ ਆਰਥਿਕ ਤੇ ਮਾਨਸਿਕ ਲੁੱਟ ਬਹੁਤ ਜ਼ਿਆਦਾ ਹੁੰਦੀ ਹੈ।
ਜੀ।
ਸੋ ਅਸੀਂ ਇਹ ਹੀ ਚਾਹੁੰਦੇ ਹਾਂ ਵੀ ਸਭ ਤੋਂ ਪਹਿਲਾਂ ਤਾਂ ਆਰਥਿਕ ਲੁੱਟ ਹੈ ਜਿਹੜੀ, ਉਹ ਇਹਨਾਂ ਦੀ ਬੰਦ ਹੋਵੇ। ਉਸ ਤੋਂ ਬਾਅਦ ਮਾਨਸਿਕ ਲੁੱਟ ਹੈ ਜਿਹੜੀ, ਜਿਵੇਂ ਕਿ ਕਿਸੇ ਨੂੰ ਵਰਗਲਾ ਕੇ ਲੋਕ, ਉਹ ਵੀ ਬੰਦ ਹੋਵੇ। ਇਹ ਹੈ ਵੀ ਸਾਡੇ ਪੰਜਾਬ ਦੇ ਲੋਕ ਸਿਆਣੇ ਹੋਣ, ਸਾਡੇ ਦੇਸ਼ ਦੇ ਲੋਕ ਸਿਆਣੇ ਹੋਣ ਤੇ ਗੁਰਸ਼ਰਨ ਭਾ ਦੇ ਕਥਨ ਤਰ੍ਹਾਂ ਵੀ ਬਰਾਬਰਤਾ ਦਾ ਯੁੱਗ ਆਵੇ। ਜੇ ਭਗਤ ਸਿੰਘ ਦੀ ਸੋਚ ਹੈ ਜਿਹੜੀ ਵੀ ਬਰਾਬਰ ਦਾ ਸਮਾਜ ਬਣੇ, ਉਹੀ ਸੋਚ ਲੈ ਕੇ ਅਸੀਂ ਸਟੇਜ ਤੇ ਚੜ੍ਹਦੇ ਹਾਂ। ਇਹੀ ਉਮੀਦ ਕਰਕੇ ਉਤਰਦੇ ਹਾਂ ਵੀ ਕੁਛ ਨਾ ਕੁਛ ਲੋਕ ਜ਼ਰੂਰ ਸਿੱਖਣਗੇ।
ਜੀ। ਅੱਛਾ, ਤੁਹਾਨੂੰ ਲੱਗਦਾ ਹੈਗਾ ਤੁਹਾਡੇ ਇਹ ਜੋ ਕਰ ਕਰਮ ਕਰ ਰਹੇ ਹੈਗੇ ਤੁਸੀਂ, ਇਹਨਾਂ ਦਾ ਵਾਕਈ ਹੀ ਬੱਚਿਆਂ ਦੇ ਉੱਤੇ ਅਸਰ ਪੈਂਦਾ ਹੈਗਾ, ਸਮਾਜ ਦੇ ਵਿੱਚ ਅਸਰ ਪੈਂਦਾ ਹੈਗਾ ਕੋਈ ਇਸ ਤਰ੍ਹਾਂ ਦੀ ਆਖਰ ਦੇ ਉੱਤੇ? ਕਿਉਂਕਿ ਤੁਸੀਂ ਇਹ ਵੀ ਦੱਸਦੇ ਹੈਗੇ ਵੀ ਇਹ ਸਾਡੀ ਹੱਥ ਦੀ ਸਫਾਈ ਹੈ।
ਇਹ ਬਿਲਕੁਲ ਜੀ, ਇਹ ਜਾਦੂ ਇੱਕ ਇਹੋ ਜਿਹੀ ਕਲਾ ਹੈ ਜਿਹੜੀ ਲੋਕਾਂ ਨੂੰ ਅਟਰੈਕਟ ਕਰਦੀ ਹੈ।
ਲੋਕ ਇਹਨੂੰ ਵੇਖ ਕੇ ਅਚੰਭਿਤ ਹੁੰਦੇ ਆ, ਵੇਖ ਕੇ ਬੱਚੇ ਖੁਸ਼ ਹੁੰਦੇ ਆ। ਤੇ ਇੱਥੇ ਪ੍ਰੋਗਰਾਮ ਕਰਦੇ ਆ, ਕਈ ਵਾਰੀ ਨਾਟਕ ਹੁੰਦੇ ਆ, ਕੋਰੀਓਗ੍ਰਾਫੀ ਹੁੰਦੀਆਂ, ਸਭ ਕੁਝ ਹੁੰਦਾ ਹੈ। ਅਸੀਂ ਮਾਘੀ ਦੇ ਮੇਲੇ ਤੇ ਹੁਣ ਲਗਭਗ 14 ਤੇ 15, 16 ਤਰੀਕ ਨੂੰ 3 ਦਿਨ ਨਾਟਕ ਮੇਲੇ ਵੀ ਹੋਣਗੇ ਤੇ ਇੱਥੇ ਜਾਦੂ ਦਾ ਸ਼ੋਅ ਵੀ ਹੋਊਗਾ। ਪਰ ਜਦੋਂ ਜਾਦੂ ਦਾ ਸ਼ੋਅ ਕਰਦਾ ਨਾ ਮੈਂ, ਉਦੋਂ ਪਟਾਲ ਇੰਨਾ ਕੁ ਭਰ ਜਾਂਦਾ, ਲੋਕ ਇੰਨੇ ਖੜ੍ਹ ਜਾਂਦੇ ਆ ਕਿ ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦੀ, ਕਿਉਂਕਿ ਲੋਕਾਂ ਦਾ ਕਰੇਜ਼ ਹੁੰਦਾ ਵੀ ਇਹ ਕਿਵੇਂ ਹੋ ਗਿਆ ਮਤਲਬ ਇਸੇ ਕਰਕੇ।
ਜੀ।
ਸੋ ਇਸ ਕਰਕੇ ਇਹ ਕਲਾ ਦੇ ਨਾਲ, ਕਲਾ ਨੂੰ ਨਾਲ ਜੋੜ ਕੇ ਲੋਕਾਂ ਵਿੱਚ ਜਾਗਰਤੀ ਲਿਆਂਦੀ ਜਾ ਸਕਦੀ ਹੈ ਕਿ ਲੋਕ ਤੁਹਾਡੀ ਗੱਲ ਸੁਣਨ। ਜੇ ਲੋਕ ਤੁਹਾਡੀ ਗੱਲ ਸੁਣਨਗੇ, ਤੁਹਾਡੇ ਕੋਲ 10 ਮਿੰਟ ਬੈਠਣਗੇ ਤੇ ਫੇਰ ਹੀ ਤੁਹਾਡੀ ਗੱਲ ਮੰਨਣਗੇ, ਫੇਰ ਹੀ ਕੋਈ ਸੋਚਣ ਲੱਗਣਗੇ। ਸੋ ਇਹ ਕਲਾ ਇਸ ਤਰ੍ਹਾਂ ਦੀ ਹੈ ਵੀ ਅਗਲੇ ਨੂੰ ਨਾਲ ਜੋੜ ਕੇ, ਅਗਲੇ ਨੂੰ ਬਿਠਾ ਕੇ, ਅਗਲੇ ਨੂੰ ਆਪਣੇ ਨਾਲ ਰਲਾ ਕੇ ਇਹ ਜਿਹੜੀ ਹੈ ਸਮਝਾਇਆ ਜਾ ਸਕਦਾ ਹੈ, ਹੋਰ ਵੀ ਕੁਛ।
ਅੱਛਾ, ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਇਹ ਕਲਾ ਜਿਹੜੀ, ਇਸ ਕਲਾ ਦਾ ਪ੍ਰਦਰਸ਼ਨ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਆ, ਉਹਨਾਂ ਤਬਕਿਆਂ ਤੀਕ ਹੋਣਾ ਚਾਹੀਦਾ, ਉਸ ਗਰੀਬ ਤਬਕੇ ਤੀਕ ਜੋ ਮਜ਼ਦੂਰੀ ਦੇ ਨਾਲ ਜੁੜਿਆ ਹੋਇਆ ਤੇ ਜੋ ਸਭ ਤੋਂ ਵੱਧ ਅੰਧ ਵਿਸ਼ਵਾਸਾਂ ਦੇ ਵਿੱਚ ਗਰਸਿਆ ਹੋਇਆ? ਆਮ ਤੌਰ ਦੇ ਉੱਤੇ ਵੱਡੇ ਜੋ ਜਾਦੂ ਦੇ ਸ਼ੋਅ ਹੁੰਦੇ, ਉਹ ਤਗੜੇ ਲੋਕਾਂ ਤੀਕ ਹੀ ਮਹਿਦੂਦ ਹੋ ਕੇ ਰਹਿ ਜਾਂਦੇ ਆ, ਵੱਡੀਆਂ ਟਿਕਟਾਂ ਹੁੰਦੀਆਂ ਹੈਗੀਆਂ। ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਇਹ ਨੀਵੇਂ ਤੋਂ ਨੀਵੇਂ ਪੱਧਰ ਦੇ ਉੱਤੇ ਜਾ ਕੇ ਜਿਹੜਾ ਇਸ ਕਲਾ ਦਾ ਪ੍ਰਦਰਸ਼ਨ ਹੋਣਾ ਚਾਹੀਦਾ ਤੇ ਇਸ ਕਲਾ ਦੇ ਆ ਜਿਹੜੇ ਉਹ ਭਾਵੇਂ ਸਾਰੇ ਨਹੀਂਗੇ, ਪਰ ਕੁਛ ਕੁ ਰਹੱਸ ਆ ਜਿਹੜੇ ਉਹ ਲਾਜ਼ਮੀ ਦੱਸਣੇ ਚਾਹੀਦੇ ਤਾਂ ਕਿ ਲੋਕਾਂ ਦੇ ਵਿੱਚੋਂ ਅੰਧ ਵਿਸ਼ਵਾਸ ਘਟ ਸਕੇ?
ਬਿਲਕੁਲ, ਵੈਸੇ ਤਾਂ ਨਾ ਜਿਹੜਾ ਮੈਜਿਕ ਕਲਾ ਹੈ, ਜਿਹੜੀ ਜਾਦੂ ਦੀ ਕਲਾ ਹੈ, ਇਹ ਅੱਜ ਕੱਲ੍ਹ ਇਹਦਾ ਜਿਹੜਾ ਪ੍ਰਚਲਨ ਹੈ ਬਹੁਤ ਘਟ ਰਿਹਾ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਅੱਜ ਕੱਲ੍ਹ ਲੋਕਾਂ ਨੂੰ ਮਨੋਰੰਜਨ ਦੇ ਸਾਧਨ ਮਿਲ ਗਏ। ਬਾਕੀ ਜਿਹੜੇ ਜਾਦੂ ਦੇ ਇਸ਼ਕ ਆ ਲੋਕ, ਉਹ ਉੱਥੇ ਟ੍ਰਿਕ ਵੇਖਦੇ ਆ, ਟ੍ਰਿਕਾਂ ਦੇ ਜਿਹੜੀ ਹੈ ਅੰਦਰਲੇ ਭੇਤ ਹੈ, ਉਹ ਸਾਰੇ ਉੱਤੇ ਖੁੱਲ੍ਹੇ ਹੁੰਦੇ ਆ, ਲੋਕਾਂ ਨੂੰ ਵੈਸੇ ਪਤਾ ਹੈ। ਹੁਣ ਜਿਹੜੇ ਲੋਕ ਸਾਡੇ ਸਮਾਜ ਦੇ ਵਿੱਚ ਪੁਰਾਣੇ ਰਹਿ ਗਏ, ਜਿਹੜੇ ਅਨਪੜ੍ਹ ਹੈ ਜਾਂ ਜਿਹੜੇ ਨਹੀਂ ਪੜ੍ਹ ਸਕਦੇ, ਜਿਹੜੇ ਨਹੀਂ, ਉਹਨਾਂ ਨੂੰ ਜਦੋਂ ਅਸੀਂ ਜਾਦੂ ਵਿਖਾਉਣੇ ਆ, ਉਹ ਅਜੇ ਵੀ ਸਮਝ ਲੈਂਦੇ, ਨਹੀਂ ਯਾਰ, ਕੁਛ ਨਾ ਕੁਛ ਤਾਂ ਤੇਰੇ ਕੋਲੇ ਹੈ, ਵੀ ਐਂ ਕਿਵੇਂ ਹੋ ਸਕਦਾ ਹੈ? ਪੜ੍ਹੇ ਲਿਖੇ ਵੀ ਕਹਿੰਦੇ, ਨਹੀਂ ਨਹੀਂ, ਤੇਰੇ ਨਾਲ ਕੁਛ ਨਾ ਕੁਛ ਹੈ, ਵੀ ਐ ਨਹੀਂ ਹੋ ਸਕਦਾ। ਪਰ ਅਸੀਂ ਜਦੋਂ ਉਹਨਾਂ ਨੂੰ ਖੋਲ੍ਹ ਕੇ ਸਮਝਾਉਣਾ ਵੀ ਇਹ ਤਾਂ ਇਸ ਤਰ੍ਹਾਂ ਸੀ, ਐਂ ਗੱਲ ਸੀ, ਵੀ ਅਸੀਂ ਆਹ ਇਸ ਤਰ੍ਹਾਂ ਟ੍ਰਿਕ ਕੀਤਾ ਹੈ, ਤੇ ਉਦੋਂ ਫਿਰ ਉਹ ਕੁਛ ਨਾ ਕੁਛ ਬੰਦੇ ਜ਼ਰੂਰ ਸਮਝਦੇ ਆ। ਹੁਣ ਇੱਕ ਤੁਹਾਨੂੰ ਮੈਂ ਗੱਲ ਦੱਸਾਂ, ਪੜ੍ਹਿਆ ਲਿਖਿਆ ਬੰਦਾ ਹੈ, ਮੈਨੂੰ ਪੁਲਿਸ 'ਚ ਲੱਗਿਆ ਹੋਇਆ, ਉਹ ਮੈਨੂੰ ਫੋਨ ਕਰ ਰਿਹਾ ਵਾਰ-ਵਾਰ, ਕਹਿੰਦਾ ਮੈਨੂੰ ਜਾਦੂ ਸਿੱਖਣਾ ਮੈਂ, ਤੇ ਸਿੱਖਣਾ ਦੂਜਾ ਮੰਤਰਾਂ ਵਾਲਾ ਹੈ। ਉਹਨੂੰ ਬੜਾ ਸਮਝਾਇਆ, ਮੈਂ ਕਿਹਾ ਵੀ ਇਹ ਨਹੀਂ ਹੋ ਸਕਦਾ।
ਜੀ।
ਹਾਂ, ਇਸ ਤਰ੍ਹਾਂ ਹੀ।
ਅੱਛਾ, ਆਖਰ ਦੇ ਉੱਤੇ ਜੋ ਲੋਕ ਤੁਹਾਡੀ ਵੀਡੀਓ ਦੇਖ ਰਹੇ ਹੈਗੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਉਹਨਾਂ ਨੂੰ ਮੈਂ ਸੁਨੇਹਾ ਇਹ ਦੇਣਾ ਚਾਹੁੰਦਾ ਜੀ ਵੀ ਸੰਸਾਰ ਦੇ ਉੱਤੇ ਕੋਈ ਵੀ ਤਾਂਤਰਿਕ ਸ਼ਕਤੀ ਨਹੀਂ ਹੈ, ਕੋਈ ਜਾਦੂ ਨਹੀਂ ਹੈ, ਇਹ ਸਿਰਫ ਟ੍ਰਿਕ ਹੈ, ਵਿਗਿਆਨ ਹੈ ਤੇ ਸਾਇੰਸ ਹੈ।
ਹੋਰ ਕੁਝ ਵੀ ਨਹੀਂਗਾ। ਜੇ ਕੋਈ ਬੰਦਾ ਇਹ ਕਹਿੰਦਾ ਹੈ ਵੀ ਮੇਰੇ ਕੋਲ ਕੋਈ ਸ਼ਕਤੀ ਹੈ, ਮੈਂ ਕਿਸੇ ਸ਼ਕਤੀ ਨਾਲ ਕੁਝ ਕਿਸੇ ਦਾ ਸਵਾਰ ਦੂੰਗਾ ਜਾਂ ਮੈਂ ਕੁਝ ਵਿਗਾੜ ਦੂੰਗਾ, ਉਹਨੂੰ ਤਰਕਸ਼ੀਲ ਸੁਸਾਇਟੀ ਵੱਲੋਂ 5 ਲੱਖ ਦਾ ਇਨਾਮ ਹੈ। ਹੋਰ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਲਗਭਗ ਕਰੋੜ ਰੁਪਏ ਦਾ ਇਨਾਮ ਬਣ ਜਾਂਦਾ ਹੈ, ਜੇ ਕੋਈ ਬੰਦਾ ਇਹ ਸਿੱਧ ਕਰ ਦੇ ਵੀ ਮੇਰੇ ਕੋਲ ਕੋਈ ਸ਼ਕਤੀ ਹੈ, ਮੇਰੇ ਕੋਲ ਕੋਈ ਜਾਦੂ ਹੈ, ਜਾਂ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਕਿਸੇ ਦਾ ਵਿਗਾੜ ਸਕਦਾ ਮੈਂ ਜਾਂ ਸਵਾਰ ਸਕਦਾ ਮੰਤਰਾਂ ਨਾਲ। ਸੋ ਇਹ ਜਿਹੜੀ ਪ੍ਰੀਖਿਆ ਹੈ, ਇਹ ਨਹੀਂਗਾ ਵੀ ਇੱਕ ਵਾਰੀ ਵਿਖਾਤਾ, ਹਾਂ ਹੋ ਗਿਆ, ਹੋ ਗਿਆ, ਹੋ ਗਿਆ ਜੀ, ਹੋ ਗਿਆ। ਪਹਿਲੀ ਸਾਡੀ ਇਕਾਈ ਪੱਧਰ ਹੁੰਦੀ ਹੈ, ਉੱਥੇ ਅਸੀਂ ਉਹਦੀ ਜਾਂਚ ਕਰਾਂਗੇ ਵੀ ਇਹ ਬੰਦਾ ਵਾਕਿਆ ਜਾਦੂ ਕਰ ਲੈਂਦਾ ਹੈ। ਇਹ ਸਾਨੂੰ ਪਤਾ ਲੱਗ ਗਿਆ ਵੀ ਜਾਦੂ ਕਰ ਲੈਂਦਾ ਹੈ, ਫਿਰ ਸਾਡੀ ਇਹ ਸਟੇਟ ਦੀ ਹੋਊਗੀ, ਸਟੇਟ ਤੋਂ ਬਾਅਦ ਸਾਡੀ ਇਹ ਜਿਹੜੀ ਵਰਲਡ ਦੀ ਹੈ। ਇਹ ਸਾਰੇ ਸੰਸਥਾਵਾਂ ਜੇ ਬੰਦਾ ਪਾਸ ਹੁੰਦਾ ਹੈ ਤੇ ਫਿਰ ਸਾਰੇ ਬੰਦੇ ਉਹਦੇ ਚੇਲੇ ਬਣ ਜਾਣਗੇ ਤੇ ਉਹਨੂੰ ਕਰੋੜਾਂ ਦੇ ਇਨਾਮ ਮਿਲਣਗੇ।
ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।